ਸਿਮਰਨ ਕਰਦੇ ਹਾਂ, ਪਰ ਸਿਮਰਨ ਕਰਦੇ ਕਰਦੇ ਅਜਿਹੇ ਵਿਚਾਰ ਤੁਰਦੇ ਨੇ ਕਿ ਇੱਕ ਫਿਲਮ ਜਿਹੀ ਚੱਲਣ ਲੱਗ ਪੈਂਦੀ ਆ ਤੇ ਫਿਰ ਇੱਕਦਮ ਖਿਆਲ ਆਉਂਦਾ ਹੈ ਕਿ ਮੈਂ ਤਾਂ ਸਿਮਰਨ ਕਰ ਰਿਹਾ ਸੀ। ਤੁਸੀਂ ਵੀ ਇਹ ਰੁਕਾਵਟ ਹਰ ਸਮੇਂ ਫੇਸ ਕਰਦੇ ਹੋਣੇ ਜੇ ਤੁਸੀਂ ਪਰਮਾਤਮਾ ਦਾ ਸਿਮਰਨ ਕਰਦੇ ਹੋ, ਕਿਉਂਕਿ ਜਦੋਂ ਆਪਾਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ ਤਾਂ ਕਾਲ ਸਾਨੂੰ ਕਈ ਤਰੀਕਿਆਂ ਦੇ ਨਾਲ ਰੋਕਦਾ ਹੈ। ਜੋ ਸਭ ਤੋਂ ਮੇਨ ਹਥਿਆਰ ਹੈ ਉਹ ਹੈ ਵਿਚਾਰਾਂ ਦਾ ਵਧਣਾ। ਅੱਜ ਆਪਣੇ ਕੋਲ ਇੱਕ ਸਵਾਲ ਹੈ, ਪ੍ਰਭ ਧੀਮਾਨ ਆਪਾਂ ਨੂੰ ਇਹ ਸਵਾਲ ਕਰਦੇ ਨੇ ਕਿ ਜਦੋਂ ਅਸੀਂ ਸਿਮਰਨ ਕਰਦੇ ਹਾਂ ਤਾਂ ਦਿਮਾਗ ਆਪਣੇ ਆਪ ਹੋਰ ਪਾਸੇ ਚਲਾ ਜਾਂਦਾ ਹੈ। ਮੁਖ ਤੋਂ ਸਿਮਰਨ ਚੱਲੀ ਜਾਂਦਾ ਹੈ ਪਰ ਦਿਮਾਗ 'ਚ ਖਿਆਲ ਆਪਣੇ ਆਪ ਹੀ ਹੋਰ ਕੁਝ ਚੱਲਣ ਲੱਗ ਪੈਂਦੇ ਨੇ। ਫਿਰ ਇੱਕਦਮ ਖਿਆਲ ਆਉਂਦਾ ਹੈ ਕਿ ਆਪਾਂ ਤਾਂ ਸਿਮਰਨ ਕਰ ਰਹੇ ਹਾਂ। ਸਾਨੂੰ ਕਹਿੰਦੇ ਕੋਈ ਅਜਿਹੀ ਚੀਜ਼ ਸਮਝਾਓ ਜਿਹਦੇ ਨਾਲ ਵਿਚਾਰ ਆਉਣ ਹੀ ਨਾ। ਕਹਿੰਦੇ ਇੱਦਾਂ ਮੰਨ ਲਓ ਜਿੱਦਾਂ ਇੱਕ ਫਿਲਮ ਚੱਲਣ ਲੱਗ ਪੈਂਦੀ ਆ, ਫਿਰ ਸਿਮਰਨ ਦਾ ਇੱਕਦਮ ਖਿਆਲ ਆਉਂਦਾ ਹੈ। ਵਾਹਿਗੁਰੂ, ਇਹ ਰੁਕਾਵਟ ਕਿਸੇ ਇੱਕ ਜੀਵ ਦੀ ਨਹੀਂ ਹੈ, ਸਾਰੇ ਹੀ ਜੀਵਾਂ ਦੀ ਇਹ ਰੁਕਾਵਟ ਹੈ ਕਿ ਜਦੋਂ ਆਪਾਂ ਉਸ ਇੱਕ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਕੋਈ ਵਿਚਾਰ ਕਰਦੇ ਹਾਂ, ਤਾਂ ਸਾਡਾ ਜੋ ਮਨ ਹੈ ਉਹ ਵਿਚਾਰਾਂ ਦੇ ਵਿੱਚ ਖਿੱਲਰ ਜਾਂਦਾ ਹੈ। ਪਰ ਅਸੀਂ ਜੋ ਸਿਮਰਨ ਕਰਦੇ ਹਾਂ ਉਹ ਮਨ ਨੂੰ ਇਕਾਗਰ ਕਰਨ ਵਾਸਤੇ ਕਰਦੇ ਹਾਂ। ਜਿਵੇਂ ਆਪਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਇਹ ਗੁਰਮੁਖ ਕਹਿੰਦੇ ਨੇ ਕਿ ਕੋਈ ਅਜਿਹੀ ਚੀਜ਼ ਸਮਝਾਓ ਕਿ ਜਿਹਦੇ ਨਾਲ ਵਿਚਾਰ ਹੀ ਨਾ ਹੋਣ। ਉਹ ਇਹਦੇ ਵਿੱਚੋਂ ਹੀ ਆਪਾਂ ਸਮਝਣਾ ਹੈ। ਹੁਣ ਅਸੀਂ ਇਹ ਸੋਚ ਰਹੇ ਹਾਂ ਕਿ ਸਿਮਰਨ ਸਾਡਾ ਚੱਲਦਾ ਰਹੇ ਪਰ ਵਿਚਾਰ ਨਾ ਹੋਣ। ਹੋਵੇਗਾ ਅਜਿਹਾ ਹੀ, ਪਰ ਜੇ ਅਸੀਂ ਧਿਆਨ ਆਪਣਾ ਸਿਮਰਨ ਦੀ ਧੁਨ ਦੇ ਵਿੱਚ ਲਾ ਦਿੱਤਾ, ਜਿੰਨਾ ਵੀ ਆਪਾਂ ਧਿਆਨ ਆਪਣੀ ਸਿਮਰਨ ਦੀ ਧੁਨ ਦੇ ਵਿੱਚ ਲਗਾਵਾਂਗੇ, ਸਾਨੂੰ ਵਿਚਾਰ ਆਉਣਗੇ ਪਰ ਨਾਲ ਤੋਂ ਖਹਿ ਕੇ ਚਲੇ ਜਾਣਗੇ। ਮਨ ਉਹਨਾਂ ਵਿਚਾਰਾਂ ਦੇ ਨਾਲ ਨਹੀਂ ਜਾਵੇਗਾ। ਇੱਕ ਵਾਰ ਇਹ ਤਜਰਬਾ ਕਰਕੇ ਵੇਖਣਾ ਕਿ ਜੋ ਰਸਨਾ ਤੋਂ ਬੋਲਦੇ ਹੋ, ਕਹਿਣ ਦਾ ਭਾਵ ਆਪਣੀ ਹੀ ਆਵਾਜ਼ ਨੂੰ ਸੁਣੋ। ਜਦੋਂ ਅਜਿਹਾ ਸੁਣਾਂਗੇ ਫਿਰ ਵਿਚਾਰ ਜੇ ਆਉਣ ਵੀ ਲੱਗੇ, ਮਨ ਉਹਨਾਂ ਦੇ ਨਾਲ ਉਲਝੇਗਾ ਨਹੀਂ। ਵਿਚਾਰ ਆਇਆ ਤੇ ਆ ਕੇ ਚਲਾ ਗਿਆ। ਬਸ ਜੇ ਅਸੀਂ ਇੰਨਾ ਹੀ ਕੰਮ ਕਰ ਲਿਆ ਫਿਰ ਵਿਚਾਰ ਆਉਣੇ ਬੰਦ ਹੋ ਜਾਣਗੇ। ਸਹੀ ਗੱਲ ਹੈ, ਇੱਕ ਅਜਿਹਾ ਸਮਾਂ ਆਵੇਗਾ ਕਿ ਅਸੀਂ ਵਿਚਾਰਾਂ ਤੋਂ ਮੁਕਤ ਹੋ ਜਾਵਾਂਗੇ ਤੇ ਇਹ ਸਭ ਤੋਂ ਸੌਖਾ ਤਰੀਕਾ ਹੈ ਵਿਚਾਰਾਂ ਤੋਂ ਮੁਕਤ ਹੋਣ ਦਾ।